Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਕੇਦਾਰਾ ਬਾਣੀ ਕਬੀਰ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਸਾਧ ਸੰਗਤ ਜੀ, ਕੇਦਾਰਾ ਰਾਗ ਦੇ ਅੰਦਰ ਭਗਤ ਬਾਣੀ ਆਰੰਭ ਹੋ ਰਹੀ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ। ਕੇਦਾਰਾ ਰਾਗ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਦੀ ਉਚਾਰਨ ਕੀਤੀ ਬਾਣੀ ਸਤਿਗੁਰੂ ਦਰਜ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ, ਪਾਇਆ ਜਾਂਦਾ ਹੈ। ਇਸ ਸ਼ਬਦ ਵਿੱਚ ਭਗਤ ਕਬੀਰ ਜੀ ਗਿਆਨਵਾਨਾਂ ਦੀ ਬਾਬਤ ਦੱਸਦੇ ਹਨ। ਉਸਤਤਿ ਨਿੰਦਾ ਦੋਊ ਬਿਬਰਜਤ ਤਜਹੁ ਮਾਨ ਅਭਿਮਾਨਾ। ਜਿਨ੍ਹਾਂ ਨੇ ਆਪਣੀ ਉਸਤਤ ਖੁਸ਼ਾਮਦ ਵਡਿਆਈ, ਕਿਸੇ ਦੀ ਨਿੰਦਾ ਅਪਕੀਰਤੀ ਦੋਵੇਂ ਹੀ ਨਿਸ਼ੇਧ ਕੀਤੀਆਂ, ਛੱਡ ਦਿੱਤੀਆਂ ਹਨ, ਤਿਆਗ ਦਿੱਤੀਆਂ ਹਨ ਅਤੇ ਮਾਨ ਆਦਰ ਤੇ ਅਭਿਮਾਨਾ ਹੰਕਾਰ ਵੀ ਤਿਆਗ ਦਿੱਤਾ ਹੈ। ਵਾ ਆਪਣੇ ਮਾਣ ਦੀ ਇੱਛਾ ਤੇ ਹੰਕਾਰੀ ਹੋ ਕੇ ਦੂਸਰੇ ਦਾ ਅਪਮਾਨ ਕਰਨਾ, ਇਹਨਾਂ ਸੁਭਾਵਾਂ ਨੂੰ ਵੀ ਛੱਡਿਆ ਹੈ। ਲੋਹਾ ਕੰਚਨ ਸਮ ਕਰ ਜਾਣੈ ਤੇ ਮੂਰਤ ਭਗਵਾਨਾ। ਫਿਰ ਲੋਹਾ ਤੇ ਕੰਚਨ ਸੋਨਾ ਦੋਵਾਂ ਨੂੰ ਇੱਕ ਸਮਾਨ ਬਿਰਤੀ ਕਰਕੇ ਜਾਣਨਾ ਕਰਦੇ ਹਨ ਤੇ ਉਹ ਪੁਰਖ ਭਗਵਾਨਾ ਪਰਮਾਤਮਾ ਦਾ ਮੂਰਤ ਸਰੂਪ ਹੀ ਹਨ। ਤੇਰਾ ਜਨ ਏਕ ਆਦ ਕੋਈ, ਹੇ ਪ੍ਰਭੂ ਤੇਰਾ ਅਸਲ ਜਨ ਦਾਸ ਤਾਂ ਕੋਈ ਇੱਕ ਅੱਧਾ ਭਾਵ ਵਿਰਲਾ ਹੀ ਹੈ। ਵਾ ਇੱਕ ਬ੍ਰਹਮ ਗਿਆਨੀ ਤੇ ਅੱਧਾ ਜਗਿਆਸੂ ਹੈ, ਭਾਵ ਜਗਿਆਸੂ ਦੇ ਅੰਦਰ ਸੰਸੇ ਬਿਰਤੀ ਹੁੰਦੀ ਹੈ। ਕਾਮ ਕ੍ਰੋਧ ਲੋਭ ਮੋਹ ਬਿਬਰਜਤ ਹਰ ਪਦ ਚੀਨੈ ਸੋਈ ਰਹਾਉ। ਕਿਉਂਕਿ ਜੋ ਕਾਮ ਵਿਕਾਰ ਦ੍ਰਿਸ਼ਟੀ, ਕ੍ਰੋਧ ਗੁੱਸੇ ਪਦਾਰਥਾਂ ਦੇ ਲੋਭ ਲਾਲਚ ਤੇ ਸਰੀਰਾਂ ਦੇ ਮੋਹ ਆਦਿ ਵਿਕਾਰਾਂ ਨੂੰ ਬਿਬਰਜਤ ਵਿਸ਼ੇਸ਼ ਕਰਕੇ ਰੋਕਦਾ ਤਿਆਗਦਾ ਹੈ। ਹੇ ਹਰੀ, ਸੋਈ ਕਹੀਏ ਉਹ ਹੀ ਤੇਰੀ ਸਰੂਪ ਦੀ ਪਦ ਕਹੀਏ ਪਦਵੀ ਨੂੰ ਚੀਨੈ ਜਾਣਦਾ ਹੈ। ਉਹ ਹੀ ਤੇਰੇ ਸਰੂਪ ਦੀ ਪ੍ਰਾਪਤੀ ਦੀ ਪਦਵੀ ਹੋਰਨਾਂ ਨੂੰ ਜਣਾ ਦਿੰਦਾ ਹੈ। ਰਹਾਉ। ਰਜ ਗੁਣ ਤਮ ਗੁਣ ਸਤ ਗੁਣ ਕਹੀਐ ਇਹ ਤੇਰੀ ਸਭ ਮਾਇਆ। ਹੇ ਪ੍ਰਭੂ, ਜੋ ਰਜ ਗੁਣ ਰਜੋ ਗੁਣ, ਤਮ ਗੁਣ ਤਮੋ ਗੁਣ, ਸਤ ਗੁਣ ਸਤੋ ਗੁਣ ਕਹੀਐ ਆਖੀਦੇ ਹਨ, ਇਹ ਤ੍ਰਿਗੁਣੀ ਰੂਪ ਸਾਰੀ ਤੇਰੀ ਹੀ ਮਾਇਆ ਹੈ। ਅਥਵਾ ਬ੍ਰਹਮਾ ਰਜੋਗੁਣੀ, ਸ਼ਿਵਜੀ ਤਮੋ ਗੁਣੀ ਤੇ ਵਿਸ਼ਨੂੰ ਸਤੋ ਗੁਣੀ ਆਖੀਦੇ ਹਨ, ਇਹ ਵੀ ਸਭ ਤੇਰੀ ਹੀ ਮਾਇਆ ਹੈ।
ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਇਹਨਾਂ ਤਿੰਨਾਂ ਗੁਣਾਂ ਨੂੰ ਛੱਡ ਕਰਕੇ ਜਿਹੜਾ ਨਰ ਮਨੁੱਖ ਗੁਰਾਂ ਦੁਆਰਾ ਚੌਥੇ ਪਦ ਤੁਰੀਆ ਪਦ ਨੂੰ ਜਾਣਦਾ ਹੈ, ਉਸੇ ਨੇ ਹੀ ਪਰਮ ਪਦ ਵੱਡੀ ਕੈਵਲ ਮੋਖ ਰੂਪੀ ਪਦਵੀ ਨੂੰ ਪਾਉਣਾ ਕੀਤਾ ਹੈ। ਤੀਰਥ ਬਰਤ ਨੇਮ ਸੁਚ ਸੰਜਮ ਸਦਾ ਰਹੈ ਨਿਹਕਾਮਾ। ਉਹ ਤੀਰਥ ਯਾਤਰਾ, ਇਕਾਦਸ਼ੀਆਂ ਆਦਿ ਦੇ ਵਰਤ, ਯਮ ਨੇਮ ਆਦਿ ਸਾਧਨ, ਸੁਚ ਪਵਿੱਤਰਤਾ ਅਤੇ ਸੰਜਮ, ਇੰਦਰੀਆਂ ਦਾ ਦਮਨ ਆਦਿ ਇਹਨਾਂ ਸਾਧਨਾਂ ਦੀ ਕਾਮਨਾ ਤੋਂ ਸਦਾ ਰਹਿਤ ਰਹਿੰਦਾ ਹੈ। ਤ੍ਰਿਸ਼ਨਾ ਅਰ ਮਾਇਆ ਭ੍ਰਮ ਚੂਕਾ, ਚਿਤਵਤ ਆਤਮ ਰਾਮਾ। ਉਸ ਦੀ ਰਸਾਂ ਕਸਾਂ ਭੋਗਾਂ ਦੀ ਤ੍ਰਿਸ਼ਨਾ ਅਰ ਅਤੇ ਮਾਇਆ ਕਰਕੇ ਪਿਆ ਹੋਇਆ ਸਰੂਪ ਦਾ ਭਰਮ ਵੀ ਚੁੱਕਿਆ ਗਿਆ ਹੈ। ਹੇ ਰਾਮਾ ਪ੍ਰਭੂ, ਉਹ ਤੈਨੂੰ ਆਤਮ ਆਪਣਾ ਰੂਪ ਕਰਕੇ ਚੇਤੇ ਕਰਦਾ ਰਹਿੰਦਾ ਵਾ। ਜਿਵੇਂ ਚੇਤਨ ਰੂਪ ਰਾਮ ਤੋਂ ਭਿੰਨ ਸਭ ਵਸਤੂਆਂ ਜੜ ਹਨ, ਇਉਂ ਚੇਤਨ ਦੀ ਅੰਸ਼ ਆਤਮਾ ਤੋਂ ਭਿੰਨ ਅਨਾਤਮ ਪਦਾਰਥ ਸਭ ਜੜ ਹਨ। ਇਸ ਲਈ ਰਾਮ ਹੀ ਆਤਮ ਤੇ ਆਤਮ ਹੀ ਰਾਮ ਹੈ। ਇਉਂ ਉਹ ਆਤਮ ਭਾਵ ਤੁਮ ਪਦ ਦੇ ਲਖ ਅਰਥ ਤੇ ਰਾਮ ਭਾਵ ਦੇ ਤਤ ਪਦ ਦੇ ਲਖ ਅਰਥ ਨੂੰ ਇੱਕ ਰੂਪ ਕਰਕੇ ਹੀ ਚਿਤਵਦਾ ਰਹਿੰਦਾ। ਜੇ ਮੰਦਰ ਦੀਪਕ ਪਰਗਾਸਿਆ, ਅੰਧਕਾਰ ਤਹਿ ਨਾਸਾ। ਜਿਵੇਂ ਜਿਸ ਮੰਦਰ ਘਰ ਵਿੱਚ ਦੀਵਾ ਪ੍ਰਕਾਸ਼ਦਾ ਹੈ, ਜਗਦਾ ਹੈ, ਉਸੇ ਘਰ ਦਾ ਅੰਧਕਾਰ ਹਨੇਰਾ ਨਾਸ਼ ਹੋ ਜਾਂਦਾ, ਦੂਰ ਹੋ ਜਾਂਦਾ। ਇਸੇ ਪ੍ਰਕਾਰ ਜਿਸ ਅੰਤঃਕਰਨ ਰੂਪੀ ਮੰਦਰ ਵਿੱਚ ਗਿਆਨ ਰੂਪੀ ਦੀਵਾ ਪ੍ਰਕਾਸ਼ਿਆ ਹੈ, ਉਸੇ ਅੰਤঃਕਰਨ ਵਿੱਚੋਂ ਅਗਿਆਨਤਾ ਦਾ ਹਨੇਰਾ ਨਾਸ਼ ਹੋਇਆ। ਨਿਰਭਉ ਪੂਰ ਰਹੇ ਭ੍ਰਮ ਭਾਗਾ, ਕਹਿ ਕਬੀਰ ਜਨ ਦਾਸਾ। ਹੇ ਨਿਰਭਉ ਭੈ ਤੋਂ ਰਹਿਤ ਹਰੀ, ਉਸਨੇ ਐਸੇ ਨਿਸ਼ਚੈ ਕੀਤਾ ਹੈ ਕਿ ਤੁਸੀਂ ਸਭ ਥਾਈਂ ਪੂਰਨ ਹੋ ਰਹੇ ਹੋ। ਉਸ ਦਾ ਸਾਰਾ ਭਰਮ ਵੀ ਭੱਜ ਗਿਆ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਜਨ ਪੁਰਸ਼ ਹੀ ਤੇਰਾ ਅਸਲ ਦਾਸ ਸੇਵਕ ਹੈ, ਉਸ ਪੁਰਖ ਦਾ ਮੈਨੂੰ ਦਾਸ ਬਣਾਉਣਾ ਕਰੋ। ਹੁਣ ਇਸ ਸ਼ਬਦ ਵਿੱਚ ਭਗਤ ਕਬੀਰ ਸਾਹਿਬ ਜੀ ਸੰਸਾਰੀ ਪੁਰਖਾਂ ਦੇ ਕਾਰੋ ਵਿਹਾਰਾਂ ਤੇ ਮਹਾਤਮਾ ਦੇ ਪਰਮਾਰਥ ਦੇ ਵਿਵਹਾਰਾਂ ਦੇ ਬਾਬਤ ਕਥਨ ਕਰ ਰਹੇ, ਜੋ ਸ਼ਬਦ ਆ ਰਿਹਾ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਗ ਸੁਪਾਰੀ। ਹੇ ਭਾਈ, ਕਿਸੇ ਨੇ ਕਹਿ ਤੇ ਤਾਂਬੇ ਆਦਿ ਧਾਤਾਂ ਦਾ ਬਨਜਿਆ ਵਪਾਰ ਕੀਤਾ, ਕਿਸੇ ਨੇ ਲੌਂਗ ਤੇ ਸੁਪਾਰੀ ਆਦਿ ਪਦਾਰਥਾਂ ਨੂੰ ਵਣਜਣਾ ਕੀਤਾ ਹੈ। ਸੰਤੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਸੰਤ ਜਨਾਂ ਨੇ ਗੋਬਿੰਦ ਪਰਮਾਤਮਾ ਦਾ ਨਾਮ ਹੀ ਖਰੀਦਣਾ ਕੀਤਾ ਹੈ, ਭਾਵ ਨਾਮ ਦਾ ਵੀ ਜਪਣ ਜਪਾਉਣ ਰੂਪ ਵਪਾਰ ਕੀਤਾ ਹੈ। ਅਜਿਹੀ ਨਾਮ ਦੀ ਹੀ ਹਮਾਰੀ ਸਾਡੀ ਖੇਪ ਪੂੰਜੀ ਹੈ।
ਹਰਿ ਕੇ ਨਾਮ ਕੇ ਵਿਆਪਾਰੀ। ਹੇ ਭਾਈ, ਅਸੀਂ ਪਰਮਾਤਮਾ ਦੇ ਨਾਮ ਦੇ ਵਪਾਰੀ ਹਾਂ, ਭਾਵ ਨਾਮ ਜਪਣ ਜਪਾਉਣ ਦਾ ਵਪਾਰ ਕਰਦੇ ਹਾਂ। ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਰਹਾਉ। ਸਾਡੇ ਮਨ ਰੂਪੀ ਹੱਥ ਵਿੱਚ ਹਰੀ ਨਾਮ ਰੂਪੀ ਨਿਰਮੋਲਕ ਅਮੋਲਕ ਹੀਰਾ ਚੜ੍ਹ ਗਿਆ, ਸਿਖਿਆਤ ਹੋਇਆ ਹੈ, ਜਿਸ ਕਰਕੇ ਸਾਡੀ ਸੰਸਾਰ ਦੇ ਵਿਹਾਰਾਂ ਵਾਲੀ ਬਿਰਤੀ ਛੁੱਟ ਗਈ ਹੈ ਵਾ ਸੰਸਾਰੀ ਬਣ ਕੇ ਵਿਕਾਰਾਂ ਵਾਲੀ ਦ੍ਰਿਸ਼ਟੀ ਛੁੱਟ ਗਈ ਹੈ। ਰਹਾਉ। ਸਾਚੇ ਲਾਏ ਤਉ ਸੱਚ ਲਾਗੇ, ਸਾਚੇ ਕੇ ਵਿਵਹਾਰੀ। ਜਦੋਂ ਸੱਚੇ ਪਰਮਾਤਮਾ ਦੁਆਰਾ ਅਸੀਂ ਨਾਮ ਜਪਣ ਵਿੱਚ ਲਾਏ ਭਾਵ ਲਾਏ ਗਏ, ਤਦੋਂ ਹੀ ਸੱਚੇ ਨਾਮ ਜਪਣ ਵਿੱਚ ਲੱਗੇ ਹਾਂ। ਇਉਂ ਅਸੀਂ ਸੱਚੇ ਨਾਮ ਦੇ ਜਪਣ ਜਪਾਉਣ ਰੂਪ ਵਿਵਹਾਰੀ ਵਪਾਰੀ ਹਾਂ। ਸਾਚੀ ਬਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਅਸੀਂ ਸੱਚੀ ਨਾਮ ਸਰਵਣ ਮੰਨਣ ਨਿਧਿਆਸਣ ਰੂਪ ਵਾ ਭਗਤੀ ਰੂਪ ਵਸਤੂ ਦੇ ਭਾਰ ਆਪਣੇ ਅੰਤঃਕਰਨ ਰੂਪੀ ਗੱਡੇ ਉੱਪਰ ਲੱਦ ਕੇ ਚੱਲਦੇ ਹਾਂ। ਇਸ ਨਾਲ ਭੰਡਾਰੀ ਖਜ਼ਾਨਿਆਂ ਵਾਲੇ ਹਰੀ ਪਾਸ ਪਹੁੰਚ ਜਾਵਾਂਗੇ। ਆਪੈ ਹੈ ਰਤਨ ਜਵਾਹਰ ਮਾਨਿਕ, ਆਪੈ ਹੈ ਪਾਸਾਰੀ। ਹੁਣ ਐਸਾ ਨਿਸ਼ਚੈ ਕੀਤਾ ਹੈ ਕਿ ਉਹ ਪਰਮਾਤਮਾ ਆਪ ਹੀ ਵੈਰਾਗ ਰੂਪੀ ਰਤਨ, ਅਪਰੋਖ ਗਿਆਨ ਰੂਪੀ ਜਵੇਹਰ ਤੇ ਸਰਵਣ ਮੰਨਣ ਰੂਪ ਮਾਣਕ ਦੀ ਨਿਆਈ ਹੈ ਅਤੇ ਆਪ ਹੀ ਸੰਸਾਰ ਦੇ ਪਾਸਾਰੀ ਪਸਾਰੇ ਨੂੰ ਰਚਣ ਵਾਲਾ ਹੈ ਵਾ ਆਪ ਹੀ ਜਗਿਆਸੂ ਦੇ ਅੰਦਰ ਸਾਧਨਾ ਦੇ ਪਸਾਰੇ ਨੂੰ ਰਚਣ ਵਾਲਾ ਹੈ। ਆਪੈ ਦਹਿ ਦਿਸ ਆਪ ਚਲਾਵੈ, ਨਿਹਚਲ ਹੈ ਵਿਆਪਾਰੀ। ਪ੍ਰਭੂ ਆਪ ਹੀ ਦਸਾਂ ਦਿਸ਼ਾਵਾਂ ਰੂਪ ਹੈ ਤੇ ਆਪ ਹੀ ਜੀਵਾਂ ਦੀ ਵਾਸ਼ਨਾ ਅਨੁਸਾਰ ਇਹਨਾਂ ਦਿਸ਼ਾਵਾਂ ਵਿੱਚ ਜੀਵਾਂ ਨੂੰ ਚਲਾਉਂਦਾ ਹੈ। ਆਪ ਹੀ ਦਸੇ ਇੰਦਰੀਆਂ ਰੂਪੀ 10 ਦਿਸ਼ਾਵਾਂ ਰੂਪ ਹੈ। ਆਪ ਹੀ ਇਹਨਾਂ ਇੰਦਰੀਆਂ ਦੀ ਵਾਸ਼ਨਾ ਵਿੱਚ ਜੀਵਾਂ ਦੀ ਕਰਨੀ ਅਨੁਸਾਰ ਚਲਾਉਣਾ ਕਰਦਾ ਹੈ। ਚੇਤਨ ਸਰੂਪ ਹਰੀ ਆਪ ਦਸੇ ਦਿਸ਼ਾਵਾਂ ਵਿੱਚ ਵਿਆਪਕ ਹੈ ਤੇ ਜਗਿਆਸੂ ਦੇ ਨਾਮ ਨੂੰ ਆਪਣੇ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੇ ਭਾਵ ਭਗਤੀ ਦੇ ਰਸਤੇ ਉੱਪਰ ਚਲਾਉਣਾ ਕਰਦਾ ਹੈ। ਹਰੀ ਆਪ ਅਚਲ ਵਿਆਪਾਰੀ ਵਪਾਰੀ ਹੈ। ਨਾਮ ਦਾ ਜਪਣ ਜਪਾਉਣ ਰੂਪ ਵਪਾਰ ਕਰਨ ਵਾਲੇ ਮਹਾਤਮਾ ਅਚਲ ਸਰੂਪ ਵਿੱਚ ਸਥਿਤ ਹੋ ਕੇ ਰਹਿੰਦੇ ਹਨ। ਮਨ ਕਰ ਬੈਲ ਸੁਰਤ ਕਰ ਪੈਡਾ, ਗਿਆਨ ਗੁਣ ਪਰ ਡਾਰੀ। ਇਸ ਵਪਾਰ ਦੇ ਲਈ ਪਾਤਸ਼ਾਹ ਫਰਮਾਉਂਦੇ ਕਿ ਅਸੀਂ ਮਨ ਨੂੰ ਬਲਦ ਜਿਹੜਾ ਬੌਲਦ ਬਣਾਉਣਾ ਕੀਤਾ, ਸੁਰਤੀ ਨੂੰ ਬਿਰਤੀ ਨੂੰ ਸ੍ਰੇਸ਼ਟ ਪ੍ਰੀਤੀ ਦਾ ਪੈਂਡਾ ਮਾਰਗ ਕਰਿਆ ਹੈ ਅਤੇ ਗਿਆਨ ਰੂਪੀ ਗੋਨ ਬੋਰੀ ਭਰ ਕੇ ਉਸ ਬੈਲ ਉੱਪਰ ਸੁੱਟੀ ਲੱਦਣਾ ਕੀਤੀ ਹੈ।
ਕਹਿਤ ਕਬੀਰ ਸੁਨਹੁ ਰੇ ਸੰਤੋ ਨਿਭਹੀ ਖੇਪ ਹਮਾਰੀ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੇ ਸੰਤੋ, ਸੰਤ ਜਨੋ, ਇਹ ਵਿਚਾਰ ਸੁਣਨਾ ਕਰੋ। ਇਸ ਪ੍ਰਕਾਰ ਸਾਡੀ ਨਾਮ ਬ੍ਰਹਮ ਗਿਆਨ ਜੀਵਨ ਮੁਕਤੀ ਦੀ ਪੂੰਜੀ ਜਿਹੜੀ ਆ ਸਿਰ ਤੋੜ ਤੱਕ ਨਿਭ ਗਈ ਹੈ। ਸੋ ਅੱਗੇ ਜੋ ਤੀਸਰਾ ਸ਼ਬਦ ਪ੍ਰਾਰੰਭ ਹੋ ਰਿਹਾ ਹੈ ਭਗਤ ਕਬੀਰ ਸਾਹਿਬ ਦਾ ਕੇਦਾਰਾ ਰਾਗ ਦੇ ਅੰਦਰ, ਕੋਈ ਜੋਗੀ ਭਗਤ ਕਬੀਰ ਸਾਹਿਬ ਜੀ ਦੇ ਪਾਸ ਆਇਆ ਜਿਸ ਦੀ ਸ਼ਰਾਬ ਪੀਣ ਦੀ ਆਦਤ ਸੀ। ਉਸ ਦੀ ਭੈੜੀ ਨਸ਼ੇ ਵਾਲੀ ਆਦਤ ਛਡਾਉਣ ਲਈ ਇਹ ਸ਼ਬਦ ਉਚਾਰਨ ਕਰਦੇ ਆ। ਰੀ ਕਲਵਾਰ ਗਵਾਰ ਮੂਢ ਮਤ ਉਲਟੋ ਪਵਨ ਫਿਰਾਵੋ। ਰੀ ਤੋਂ ਭਾਵ ਹੇ ਕਲਵਾਰ ਕਲੇਸ਼ ਵਾਲੇ, ਸ਼ਰਾਬ ਕੱਢਣ ਵਾਲੇ, ਸ਼ਾਸਤਰ ਗਿਆਨ ਵੱਲੋਂ ਗਵਾਰ ਬੇਸਮਝ ਤੇ ਪਰਮਾਰਥ ਵੱਲੋਂ ਮੂਢ ਮੂਰਖ ਬੁੱਧੀ ਵਾਲੇ ਜੋਗੀ, ਤੂੰ ਅਪਾਨ ਪਵਨ ਵਾਯੂ ਤੇ ਪ੍ਰਾਣਾਂ ਨੂੰ ਉਲਟੋ ਉਲਟਾ ਕਰਕੇ ਦਸਮ ਦਵਾਰ ਵੱਲ ਫੇਰਨਾ ਕਰ। ਮਨ ਮਤਵਾਰ ਮੇਰ ਸਰ ਭਾਠੀ ਅੰਮ੍ਰਿਤ ਧਾਰ ਚੁਆਵੋ। ਮਨ ਨੂੰ ਮਤਵਾਰ ਮਸਤ ਕਰਨ ਲਈ ਮੇਰ ਸ਼੍ਰੋਮਣੀ ਦਸਮ ਦਵਾਰ ਨੂੰ ਭੱਠੀ ਦੇ ਸਰ ਸਦਰਸ਼ ਕਰ ਅਤੇ ਜੋਗਾਨੰਦ ਰੂਪੀ ਅੰਮ੍ਰਿਤ ਦੀ ਧਾਰ ਚੋਣਾ ਕਰ। ਮਨ ਨੂੰ ਆਤਮ ਵਿਸ਼ੈਣੀ ਮਤ ਵਾਲਾ ਬਣਾਉਣਾ ਕਰ ਅਤੇ ਸਰ ਕਹੀਏ ਸਾਰਿਆਂ ਦੇ ਮੇਰ ਸ਼੍ਰੋਮਣੀ ਬ੍ਰਹਮ ਚੇਤਨ ਵਿੱਚ ਭਾਵਨਾ ਕਰਨ ਰੂਪ ਭੱਠੀ ਬਣਾਉਣਾ ਕਰ। ਫਿਰ ਬ੍ਰਹਮਾਕਾਰ ਬਿਰਤੀ ਕਰਕੇ ਅੰਤঃਕਰਨ ਰੂਪੀ ਪਿਆਲੇ ਵਿੱਚ ਬ੍ਰਹਮਾਨੰਦ ਰੂਪੀ ਅੰਮ੍ਰਿਤ ਦੀ ਧਾਰ ਚੋਣਾ ਕਰ। ਇਉਂ ਅੰਤਰੀਵ ਆਨੰਦ ਦੇਣ ਵਾਲੀ ਅਵਸਥਾ ਬਣਾ ਕੇ ਬਾਹਰਲੀ ਭੈੜੀ ਸ਼ਰਾਬ ਛੱਡਣਾ ਕਰ। ਬੋਲੋ ਭਈਆ RAM ਕੀ ਦੁਹਾਈ। ਹੇ ਭਈਆ ਤੋਂ ਭਾਵ ਭਾਈ ਭਰਾ, RAM ਨਾਮ ਬੋਲਣਾ ਕਰੋ। ਮੈਂ RAM ਪਰਮਾਤਮਾ ਦੀ ਇਹ ਗੱਲ ਪੁਕਾਰ ਪੁਕਾਰ ਕੇ ਕਹਿੰਦਾ ਹਾਂ ਵਾ ਤੁਹਾਨੂੰ RAM ਦੀ ਦੁਹਾਈ ਕਸਮ ਹੈ। ਪੀਵੋ ਸੰਤ ਸਦਾ ਮਤ ਦੁਰਲਭ ਸਹਿਜੇ ਪਿਆਸ ਬੁਝਾਈ ਰਹਾਉ। ਹੇ ਭਾਈ, ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਐਸੀ ਦੁਰਲੱਭ ਕਠਨਤਾਈ ਨਾਲ ਪ੍ਰਾਪਤ ਹੋਣ ਵਾਲੀ ਬ੍ਰਹਮਾਨੰਦ ਰੂਪੀ ਸ਼ਰਾਬ ਆਪਣੀ ਮਤ ਬੁੱਧ ਦੇ ਵਿੱਚ ਹਮੇਸ਼ਾ ਪੀਣਾ ਕਰੋ। ਜਿਨ੍ਹਾਂ ਨੇ ਪੀਣਾ ਕੀਤੀ ਉਹਨਾਂ ਨੇ ਸੁਤੇ ਸਿੱਧ ਹੀ ਸੁਭਾਵਿਕ ਹੀ ਆਪਣੇ ਅੰਦਰੋਂ ਵਿਸ਼ਿਆਂ ਤ੍ਰਿਸ਼ਨਾ ਦੀ ਪਿਆਸ ਤ੍ਰੇਹ ਮੇਟ ਲਈ ਹੈ। ਰਹਾਉ। ਭੈ ਵਿੱਚ ਭਾਉ ਪਾਇ ਕੋ ਬੂਝੈ ਹਰ ਰਸ ਪਾਵੈ ਭਾਈ। ਪਰਮਾਤਮਾ ਦੇ ਭੈ ਡਰ ਵਿੱਚ ਦਾ ਅੰਦਰ ਰਹਿਣ ਕਰਕੇ ਪਰਮਾਤਮਾ ਦਾ ਭਾਵ ਪ੍ਰੇਮ ਪੈਦਾ ਹੁੰਦਾ ਹੈ।
ਪਰ ਕੋਊ ਕਹੀਏ ਕੋਈ ਵਿਰਲਾ ਹੀ ਗੁਰਾਂ ਦੇ ਸੁਭਾਏ ਅਨੁਸਾਰ ਹੋ ਕੇ ਇਸ ਗੱਲ ਨੂੰ ਬੁੱਝਦਾ ਹੈ। ਭਾਏ ਪ੍ਰਕਾਸ਼ ਸਰੂਪ ਨੂੰ ਕੋਈ ਉੱਤਮ ਅਧਿਕਾਰੀ ਹੀ ਬੁੱਝਦਾ ਹੈ। ਭਾਈ, ਉਹ ਪੁਰਖ ਪਰਮਾਤਮਾ ਦੇ ਰਸ ਆਨੰਦ ਨੂੰ ਪਾਉਂਦਾ ਹੈ। ਜੇਤੇ ਘਟ ਅੰਮ੍ਰਿਤ ਸਭ ਹੀ ਮਹਿ ਭਾਵੈ ਤਿਸਹਿ ਪੀਆਈ। ਜਿਤਨੇ ਵੀ ਅੰਤঃਕਰਨ ਰੂਪੀ ਘਟ ਘੜੇ ਹਨ, ਉਹਨਾਂ ਸਾਰਿਆਂ ਦੇ ਵਿੱਚ ਹੀ ਪਰਮਾਤਮਾ ਨੇ ਆਪਣਾ ਨਾਮ ਬ੍ਰਹਮਾਨੰਦ ਰੂਪੀ ਅੰਮ੍ਰਿਤ ਰੱਖਿਆ ਹੋਇਆ। ਪਰ ਜਿਹੜਾ ਪ੍ਰਭੂ ਨੂੰ ਭਾ ਜਾਂਦਾ, ਉਸ ਨੂੰ ਹੀ ਇਹ ਅੰਮ੍ਰਿਤ ਪੀਆਈ ਪਿਲਾਉਣਾ ਕਰਦਾ ਹੈ। ਨਗਰੀ ਏਕੈ ਨੌ ਦਰਵਾਜੇ ਧਾਵਤ ਬਰਜ ਰਹਾਈ। ਇਹ ਦੇਹ ਰੂਪੀ ਇੱਕ ਨਗਰੀ ਹੈ ਤੇ ਇਸ ਦੇ 9 ਗੋਲਕਾਂ ਰੂਪੀ 9 ਦਰਵਾਜ਼ੇ ਹਨ। ਇਸ ਵਿੱਚ ਬਾਹਰ ਮੁਖ ਧਾਵਤ ਦੌੜਦੇ ਹੋਏ ਮਨ ਨੂੰ ਬਰਜ ਰੋਕ ਕੇ ਰਹਾਈ ਰੱਖਣਾ ਕਰੇ। ਤ੍ਰਿਕੁਟੀ ਛੂਟੈ ਦਸਵਾ ਦਰ ਖੂਲੈ ਤਾ ਮਨ ਖੀਵਾ ਭਾਈ। ਜਦੋਂ ਗਿਆਤਾ ਗਿਆਨ ਗੇ ਧਿਆਤਾ ਧਿਆਨ ਤੇ ਕਰਤਾ ਕਰਮ ਕਿਰਿਆ ਰੂਪੀ ਤ੍ਰਿਕੁਟੀ ਛੁੱਟ ਜਾਂਦੀ ਹੈ, ਤਦੋਂ ਦਸਵਾਂ ਦੁਆਰ ਖੁੱਲ੍ਹ ਜਾਂਦਾ ਵਾ ਦਸਵਾਂ ਜੋ ਚੇਤਨ ਸਰੂਪ ਹੈ, ਉਸ ਦਾ ਅਪਰੋਖ ਗਿਆਨ ਰੂਪੀ ਦਰ ਖੁੱਲ੍ਹ ਜਾਂਦਾ ਹੈ। ਹੇ ਭਾਈ, ਤਦੋਂ ਇਹ ਮਨ ਆਨੰਦ ਵਿੱਚ ਖੀਵਾ ਮਸਤ ਹੋ ਜਾਂਦਾ। ਅਭੈ ਪਦ ਪੂਰ ਤਾਪ ਤਹਿ ਨਾਸੇ ਕਹਿ ਕਬੀਰ ਵਿਚਾਰੀ। ਜਿਸ ਨੂੰ ਅਭੈ ਭੈ ਤੋਂ ਰਹਿਤ ਪਦ ਪਦਵੀ ਦੀ ਪੂਰਨ ਪ੍ਰਾਪਤੀ ਹੋਈ, ਉਸ ਦੇ ਆਧੀ ਵਿਆਧੀ ਆਦਿ ਤਾਪ ਨਸ ਗਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਇਹ ਗੱਲ ਵਿਚਾਰ ਕੇ ਕਹੀ ਹੈ। ਉਬਟ ਚਲੰਤੇ ਇਹੋ ਮਦ ਪਾਇਆ ਜੈਸੇ ਖੂੰਦ ਖੁਮਾਰੀ। ਹੇ ਜੋਗੀ, ਜਦੋਂ ਪ੍ਰਾਣ ਉਬਟ ਉਲਟੇ ਹੋ ਕੇ ਦਸਮ ਦਵਾਰ ਦੀ ਤਰਫ ਚੱਲੇ, ਤਦੋਂ ਇਹ ਜੋਗਾ ਆਨੰਦ ਰੂਪੀ ਮਦ ਸ਼ਰਾਬ ਨੂੰ ਪਾਉਣਾ ਕੀਤਾ। ਤਦੋਂ ਐਸੀ ਮਸਤੀ ਚੜ੍ਹੀ ਜਿਸ ਪ੍ਰਕਾਰ ਸ਼ਰਾਬੀ ਆਦਮੀ ਨੂੰ ਸ਼ਰਾਬ ਦੇ ਖੋਂਦ ਹੁੰਦਾ ਪਿਆਲੇ ਦੀ ਖੁਮਾਰੀ ਮਸਤੀ ਚੜ੍ਹਦੀ ਹੈ। ਅਥਵਾ ਜਦੋਂ ਸੰਸਾਰ ਰੂਪੀ ਉਬਟ ਉਜਾੜ ਵੱਲੋਂ ਹਰੀ ਦੀ ਤਰਫ ਚੱਲੇ, ਤਦੋਂ ਬ੍ਰਹਮਾਨੰਦ ਰੂਪੀ ਸ਼ਰਾਬ ਨੂੰ ਪਾਉਣਾ ਕੀਤਾ। ਤਦੋਂ ਐਸੀ ਮਸਤੀ ਚੜ੍ਹੀ ਜਿਵੇਂ ਕਿਸੇ ਆਦਮੀ ਨੂੰ ਧਰਤੀ ਖੋਂਦ ਖੋਦਦਿਆਂ ਹੇਠੋਂ ਧਨ ਆਦਿ ਵਾ ਖਜ਼ਾਨਾ ਲੱਭਣ ਨਾਲ ਮਸਤੀ ਚੜ੍ਹਦੀ। ਇਉਂ ਜਗਿਆਸੂ ਜਨਾਂ ਨੂੰ ਗੁਰਾਂ ਦੀ ਕਿਰਪਾ ਦੁਆਰਾ ਨਾਮ ਜਪ ਕੇ ਬੁੱਧ ਰੂਪੀ ਧਰਤੀ ਅੰਦਰੋਂ ਸ਼ੁਭ ਗੁਣਾਂ ਰੂਪੀ ਖਜ਼ਾਨਾ ਪ੍ਰਾਪਤ ਹੋਣ ਕਰਕੇ ਮਸਤੀ ਚੜ੍ਹ ਜਾਂਦੀ ਹੈ। Waheguru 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 Waheguru, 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 Waheguru ji ਕਾ khalsa, waheguru ji ਕੀ ਫਤਿਹ।